ਆ ਵੀਡੀਓ ਦੇਖਿਓ ਇੱਕ ਵਾਰੀ, ਜਿਹਨੇ ਵੀਡੀਓ ਦੇਖੀ ਨਾ, ਉਹਨੇ ਕੁਛ ਨਹੀਂ ਦੇਖਿਆ ਜ਼ਿੰਦਗੀ 'ਚ, ਠੀਕ ਹੈ। ਕਰੋ ਚੈੱਕ ਗੱਡੀ।
ਗੱਡੀ ਮੇਰੀ ਤੈਨੂੰ ਨੀ ਆਵਾਜ਼ ਮਾਰਦੀ, ਬਲੈਕ ਲੈਦਰ ਸੀਟਾਂ ਉੱਤੇ ਆ ਬਹਿ ਨੀ, ਤੈਨੂੰ ਮੈਂ ਸੈਰ ਕਰਾਵਾਂਗਾ ਵੀ ਨੀ।
ਕਰ ਲਈ ਚੈੱਕ ਗੱਡੀ। ਐਂ ਜੇ ਗੱਡੀ ਹੁੰਦਾ ਡਰਾਈਵਰ ਛੱਡੀ ਨਾ, ਡਰਾਈਵਰ ਤਾਂ ਹਰ ਵਕਤ ਹੀ ਬਾਈ ਉੱਤੇ, ਠੀਕ ਹੈ। ਬਾਕੀ ਮੈਂ ਕਹਿ ਰਿਹਾ ਵੀਰ ਅਨਮੋਲ ਵੀਰ ਕਹਿ ਰਿਹਾ। ਤੇ ਸਟਾਰਟ ਕਰਦੇ ਹਾਂ ਵੀਡੀਓ। ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਤੁਹਾਡੇ ਛੋਟੀ ਜਿਹੀ ਰਿਕੁਐਸਟ ਹੈ ਜੀ, ਆਪਣੇ YouTube channel ਤੇ ਪਹਿਲੇ ਚੈਨਲ ਸਬਸਕ੍ਰਾਈਬ ਤੁਸੀਂ ਜ਼ਰੂਰ ਕਰ ਲਿਓ, ਬੈਲ ਆਈਕਨ ਤੇ ਪ੍ਰੈਸ ਕਰ ਲਿਓ, ਤੁਹਾਨੂੰ ਆਉਣ ਵਾਲੀ ਹਰ ਵੀਡੀਓ ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਮਿਲ ਜਾਵੇ। ਤੇ ਮੈਂ JSR, ਆਪਾਂ ਆਪਣੇ YouTube channel ਤੇ ਵੀਡੀਓ ਅਪਲੋਡ ਕਰਦੇ ਰਹਿੰਦੇ ਹਾਂ, ਤੇ ਤੁਸੀਂ ਆਪਣੇ ਨਾਲ ਤੁਸੀਂ ਜ਼ਰੂਰ ਜੁੜੇ ਰਹੋ। ਬਾਕੀ ਆਪਾਂ ਕਰਦੇ ਸਟਾਰਟ ਵੀਡੀਓ।
ਹਾਏ ਮੈਂ ਮਰ ਜਾਂ ਕੁੜੀਓ, ਤੁਸੀਂ ਐਡੀ ਖੋਜ ਕਿੱਥੋਂ ਕੱਢ ਰਹੇ ਹੋ? ਮੇਰਾ ਇੰਨੀ ਦੇਰ ਦਾ ਸਿਰ ਦੁਖੀ ਜਾਂਦਾ, ਮੈਂ ਕਿਹਾ ਗੱਡੀ ਦੀ ਗੱਲ ਹੋਈ, ਗੱਡੀ, ਮੈਨੂੰ ਤੇ ਬਾਅਦ ਚ ਪਤਾ ਲੱਗਿਆ ਕਿ ਤੁਸੀਂ ਗੱਡੀ ਦੀ ਗੱਲ ਕਰ ਰਹੇ ਹੋ, ਵੱਡੀ ਗੱਡੀ ਦੀ। ਬਾਕੀ ਗੱਲਾਂ ਦੀ ਗੱਲ ਹੈ, ਜੇ ਇਹੋ ਜਿਹੀ ਗੱਡੀਆਂ ਹੋਣ ਨਾ, ਚੰਗੇ ਭਲੇ ਡਰਾਈਵਰ ਦਾ ਮਨ ਡੋਲ ਜਾਂਦਾ ਹੈ। ਬੜਾ ਔਖਾ, ਤੁਸੀਂ ਕਿਹੋ ਜਿਹੀ ਖੋਜਾਂ ਕੱਢ ਰਹੇ ਹੋ, ਰੱਬ ਜਾਣੀ ਜਾਣਾ ਹੈ। ਤੁਹਾਨੂੰ ਸਰਕਾਰਾਂ ਮਾਰ ਦੇਣਗੀਆਂ, ਨਹੀਂ ਜੀਣ ਦੇਣਗੀਆਂ ਤੁਹਾਨੂੰ ਉਹ। ਮੇਰੀ ਗੱਲ ਸੁਣੋ, ਬਾਕੀ ਜੇ ਗੱਡੀਆਂ ਇਹੋ ਜਿਹੀਆਂ ਹੋਣ ਨਾ ਤੇ ਮੇਰੇ ਯਾਰ ਮਿੱਤਰ ਬਹੁਤ ਨੇ, ਸਾਰਾ ਕੁਝ ਬਾਏ ਕਰ ਲੈਣਗੇ।
ਹਾਂਜੀ, ਦੇਖ ਲਈ ਵੀਡੀਓ। ਹਾਂਜੀ, ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਤੁਸੀਂ ਸ਼ੇਅਰ ਤੁਸੀਂ ਜ਼ਰੂਰ ਕਰੋ, ਕਿਉਂਕਿ ਪਿਆਰਾ ਜਿਹਾ ਨਾ ਕਮੈਂਟ ਤੁਸੀਂ ਜ਼ਰੂਰ ਕਰ ਦਿਓ। ਬਾਕੀ ਆਪਾਂ ISR ਤੇ ਆਪਾਂ ਵੀਡੀਓ ਅਪਲੋਡ ਕਰਦੇ ਰਹਿੰਦੇ ਹਾਂ। ਤੇ ਕੋਈ ਮਿਲਦੇ ਆਪਾਂ ਨੈਕਸਟ ਵੀਡੀਓ ਤੇ। ਸਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।